ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਘਰੇਲੂ ਨੁਸਖਾ ਤੁਹਾਡੀ ਸਕਿਨ ਵਾਸਤੇ, ਜਿਨ੍ਹਾਂ ਦੀ ਮਤਲਬ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਜੌਬ ਤੇ ਜਾਂਦੀਆਂ ਨੇ ਜਾਂ ਫਿਰ ਕਾਲਜ ਸਕੂਲ ਜਾਂਦੀਆਂ ਨੇ ਮੇਰੀਆਂ ਛੋਟੀਆਂ ਭੈਣਾਂ, ਉਹਨਾਂ ਵਾਸਤੇ। ਜਿੱਦਾਂ ਕਿ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਸਾਡੀ ਸਕਿਨ ਟੈਨ ਹੋ ਜਾਂਦੀ ਹੈ ਨਾ, ਕਾਲਾਪਨ ਆ ਜਾਂਦਾ ਹੈ, ਛਾਈਆਂ ਪੈ ਜਾਂਦੀਆਂ ਨੇ ਹਨਾ, ਉਹਨਾਂ ਵਾਸਤੇ। ਮੇਰੀ ਦਾਦੀ ਦੱਸਦੇ ਹੁੰਦੇ ਸੀਗੇ ਜਦੋਂ ਮੈਂ ਛੋਟੀ ਹੁੰਦੀ ਸੀਗੀ ਨਾ, ਮਤਲਬ ਜਦੋਂ ਮੈਂ ਨੌਵੀਂ ਦਸਵੀਂ ਚ ਸਕੂਲ ਜਾਂਦੀ ਹੁੰਦੀ ਸੀ, ਉਹਨਾਂ ਨੇ ਮੈਨੂੰ ਹਮੇਸ਼ਾ ਕਹਿਣਾ ਕਿ ਪੁੱਤ ਬਾਹਰਲੀਆਂ ਚੀਜ਼ਾਂ ਨਾ ਯੂਜ਼ ਕਰਿਆ ਕਰ ਨਾ, ਮੈਂ ਕਿਉਂਕਿ ਕਰੀਮਾਂ ਲਾ ਲੈਣੀਆਂ ਹਨਾ, ਵੀ ਕਾਲ ਸਕੂਲ ਜਾਣਾ, ਰੰਗ ਕਾਲਾ ਹੋ ਜਾਂਦਾ, ਉਦੋਂ ਤਾਂ ਪਤਾ ਨਹੀਂ ਸੀ ਹੁੰਦਾ ਤੇ ਉਦੋਂ ਨਾ ਹੀ ਇੰਨੇ ਮਤਲਬ ਅਸੀਂ ਫੇਸ਼ੀਅਲ ਕਰਵਾਉਂਦੇ ਹੁੰਦੇ ਸੀਗੇ। ਤੁਹਾਨੂੰ ਪਤਾ ਹੀ ਹੈ ਉਹ ਵਾਲਾ ਟਾਈਮ ਤੇ ਅੱਜ ਦੇ ਟਾਈਮ 'ਚ ਬਹੁਤ ਹੀ ਫਰਕ ਹੈ। ਪਹਿਲਾਂ ਦਾ ਟਾਈਮ ਬਹੁਤ ਵਧੀਆ ਹੁੰਦਾ ਸੀਗਾ, ਜਿੱਦਾਂ ਕਿ ਮੇਰੀ ਦਾਦੀ ਦੱਸਦੀ ਹੁੰਦੀ ਸੀਗੀ ਕਿ ਪੁੱਤ ਜੇ ਅਸੀਂ ਕਦੇ ਵੀ, ਕਹਿੰਦੀ ਮੇਰੇ ਅਸੀਂ ਵਿਆਹ ਨੂੰ ਵੀ ਕਿਸੇ ਤੋਂ ਤਿਆਰ ਨਹੀਂ ਸੀ ਹੋਏ। ਮੰਮੀ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਅਸੀਂ ਤਾਂ ਕਿਸੇ ਤੋਂ ਤਿਆਰ ਨਹੀਂ ਸੀਗੇ ਹੋਏ, ਨਾ ਕਹਿੰਦੇ ਕੋਈ ਕਰੀਮਾਂ ਹੁੰਦੀਆਂ ਸੀਗੀਆਂ, ਨਾ ਫੇਸ਼ੀਅਲ ਹੁੰਦੇ ਸੀਗੇ, ਸਿਰਫ ਅਸੀਂ ਬੇਸਣ ਦਾ ਜਿਹੜਾ ਘੋਲ ਹੈਗਾ ਉਹ ਬਣਾ ਕੇ ਸਕਿਨ ਤੇ ਲਾਣਾ, ਬੇਸਣ ਨੂੰ ਆਟੇ ਦੇ ਉਹਦੇ ਵਿੱਚ ਦੁੱਧ ਦੇ ਵਿੱਚ ਘੋਲ ਲੈਣਾ ਜਾਂ ਫਿਰ ਉਹਦੇ ਵਿੱਚ ਦਹੀਂ ਦੇ ਵਿੱਚ ਮਿਲਾ ਲੈਣਾ ਹਨਾ, ਤੇ ਉਹਦੀ ਥੋੜੀ ਜਿਹੀ ਹਲਦੀ ਪਾ ਲੈਣੀ, ਉਹ ਫੇਸ ਤੇ ਲਗਾਉਣਾ, ਉਹਦੇ ਨਾਲ ਕਹਿੰਦੀ ਵਾਲ ਵੀ ਚਲੇ ਜਾਂਦੇ ਸੀਗੇ, ਕਿਉਂਕਿ ਬੇਸਣ ਦਸ ਪੰਦਰਾਂ ਮਿੰਟ ਲਾ ਕੇ ਰੱਖਣਾ, ਕਹਿੰਦੀ ਫਿਰ ਉਹਨੂੰ ਇਸ ਹਿਸਾਬ ਦੇ ਨਾਲ ਨਾ ਉੱਪਰ ਨੂੰ ਮਲਣਾ ਤੇ ਉਹਦੇ ਨਾਲ ਜਿਹੜਾ ਹੈਗਾ ਵਾਲ ਵੀ ਚਲੇ ਜਾਂਦੇ ਹੁੰਦੇ ਸੀਗੇ ਤੇ ਸਕਿਨ ਕਹਿੰਦੇ ਐਨ ਗੋਰੀ ਚਿੱਟੀ ਹੋ ਜਾਂਦੀ ਸੀਗੀ। ਕਹਿੰਦੀ ਮੈਂ ਤਾਂ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਲਾ ਲਿਆ ਕਰਦੀ ਸੀਗੀ। ਤੇ ਚਲੋ ਉਹ ਅੱਜ ਗੱਲਾਂ ਚੇਤਾ ਆਉਂਦੀਆਂ ਨੇ ਸਿਆਣਿਆਂ ਦੀ ਕਿ ਅਸੀਂ ਹਨਾ ਪੈਸੇ ਖਰਾਬ ਕਰਦੇ ਆ, ਮਹਿੰਗੇ ਮਹਿੰਗੇ ਫੇਸ਼ੀਅਲ ਕਰਵਾਉਂਦੇ ਆ, ਹਾਈਡਰਾ ਫੇਸ਼ੀਅਲ ਕਰਵਾਉਂਦੇ ਆ, ਕਿੰਨੇ ਟ੍ਰੀਟਮੈਂਟ ਲੈਂਦੇ ਆ ਸਕਿਨ ਦੇ। ਤੇ ਮੈਂ ਜਿੰਨਾ ਹੋ ਸਕੇ ਮੈਂ ਜਿਹੜਾ ਘਰ ਦਾ ਹੈਗਾ ਉਹੀ ਯੂਜ਼ ਕਰਦੀ ਹੁੰਦੀ ਆ, ਤੇ ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੀ ਆ, ਜਿਹਦੇ ਲਈ ਸਾਨੂੰ ਇੱਕ ਕੌਲੀ ਚਾਹੀਦੀ ਹੈ। ਮੈਂ ਕੱਚ ਦਾ ਬਾਉਲ ਹਜੇ ਲਿਆਂਦਾ ਨਹੀਂ ਹੈਗਾ ਤੇ ਇਸ ਕਰਕੇ ਸਟੀਲ ਦੀ ਕੌਲੀ ਚੱਲੂਗੀ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਪਾਵਾਂਗੇ ਥੋੜਾ ਜਿਹਾ ਬੇਸਣ, ਇੱਕ ਚਮਚ ਬੇਸਣ ਪਾ ਲਾਂਗੇ। ਇਹਨੂੰ ਤੁਸੀਂ ਹੱਥਾਂ ਤੇ, ਪੈਰਾਂ ਤੇ, ਗਰਦਨ ਤੇ ਸਾਰੇ ਕਿਤੇ ਅਪਲਾਈ ਕਰ ਸਕਦੇ ਹੋ। ਤੁਹਾਡੇ ਹੱਥ ਪੈਰ ਐਨ ਗੋਰੇ ਚਿੱਟੇ ਹੋ ਜਾਣਗੇ, ਕਿਉਂਕਿ ਬੇਸਣ ਤੇ ਬਹੁਤ ਹੀ ਬੈਸਟ ਸਕਿਨ ਦੇ ਵਾਸਤੇ। ਇੱਕ ਚਮਚ ਅਸੀਂ ਬੇਸਣ ਦਾ ਲਿਆ ਜੀ, ਇਹਦੇ ਵਿੱਚ ਇੱਕ ਚਮਚ ਹੀ ਆਹ ਸੱਚ ਇੱਕ ਪਾਊਚ ਅਸੀਂ ਕੌਫੀ ਦਾ ਪਾ ਲਾਂਗੇ। ਕੌਫੀ ਵੀ ਸਾਡੀ ਸਕਿਨ ਦੇ ਲਈ ਬਹੁਤ ਹੀ ਵਧੀਆ ਹੈ। ਤੇ ਅਸੀਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਪਾਵਾਂਗੇ, ਚਮਚ ਦਾ ਚੌਥਾ ਕੁ ਹਿੱਸਾ। ਤੇ ਇਹਦੇ ਵਿੱਚ ਅਸੀਂ ਕੱਚਾ ਦੁੱਧ ਪਾਵਾਂਗੇ, ਠੀਕ ਹੈ ਜੀ। ਇੰਨਾ ਕੁ ਪਾਣਾ ਤੁਸੀਂ ਜਿੰਨਾ ਕਿ ਘੋਲ ਜਿਹਾ ਤਿਆਰ ਹੋ ਜਾਵੇ।
ਅਗਰ ਅਸੀਂ ਕੌਫੀ ਨਾ ਵੀ ਪਾਈਏ ਤਾਂ ਵੀ ਬਹੁਤ ਹੀ ਵਧੀਆ, ਜਿੱਦਾਂ ਕਿ ਅਸੀਂ ਬਟਣਾ ਲਾਉਂਦੇ ਹੁੰਨੇ ਆ ਹਨਾ, ਉਵੇਂ ਜਿਹੜਾ ਹੈਗਾ ਤਿਆਰ ਹੋ ਜਾਊਗਾ। ਇਹ ਉਹ ਐਲੋਵੇਰਾ ਜੈਲ ਚੱਕ ਲਿਆਈ। ਤੇ ਗਾਇਜ਼, ਇਹਦੇ ਵਿੱਚ ਮੈਂ ਥੋੜੀ ਜਿਹੀ ਐਲੋਵੇਰਾ ਜੈਲ ਪਾ ਲੂੰਗੀ। ਐਲੋਵੇਰਾ ਜੈਲ ਨਾ ਮੰਗਵਾਉਣ ਵਾਲੀ ਹੋ ਗਈ ਹੈ, ਐਨ ਬਸ ਖਤਮ ਹੀ ਹੋ ਗਈ ਹੈ। ਹੁਣ ਗਾਇਜ਼, ਅਸੀਂ ਇਹਦੇ ਵਿੱਚ ਇੱਕ ਵਿਟਾਮਿਨ ਈ ਦਾ ਕੈਪਸੂਲ ਪਾਵਾਂਗੇ। ਕਿੱਦਾਂ ਦਾ ਟੇਸਟ ਹੈ ਇਹਦਾ? ਮੂੰਹ 'ਚ ਪੈ ਗਿਆ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰ ਲਵਾਂਗੇ। ਗਾਇਜ਼, ਐਵੇਂ ਦਾ ਜਿਹੜਾ ਹੈਗਾ ਅਸੀਂ ਪੇਸਟ ਬਣਾ ਲੈਣਾ। ਤੇ ਅਸੀਂ ਇਹਨੂੰ ਫੇਸ ਤੇ ਅਪਲਾਈ ਕਰਾਂਗੇ। ਹੁਣ ਫੇਸ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਮੈਂ ਫੇਸ ਤੇ ਕੋਈ ਵੀ ਚੀਜ਼ ਨਹੀਂ ਲਗਾਉਂਦੀ ਤੇ ਇਸ ਕਰਕੇ ਮੈਂ ਵੈਸੇ ਐਲੋਵੇਰਾ ਜੈਲ ਹੀ ਲਗਾਉਂਦੀ ਹੁੰਨੀ ਆ ਤੇ ਮੈਂ ਹੋਰ ਕੋਈ ਕਰੀਮ ਵਗੈਰਾ ਕੁਝ ਵੀ ਨਹੀਂ ਜਿਹੜਾ ਫੇਸ ਤੇ ਅਪਲਾਈ ਕਰਦੀ। ਇਹਨੂੰ ਤੁਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਆਪਣੇ ਫੇਸ ਤੇ ਅਪਲਾਈ ਕਰ ਲਿਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਥੋੜੇ ਜਿਹੇ ਦਿਨ, ਇੱਕ ਮੰਥ ਹੋ ਗਿਆ, ਮੇਰੇ ਜਿਹੜਾ ਮਾਤਾ ਜੀ ਨੂੰ ਕਹਿੰਦੇ ਆ ਚਿਕਨ ਪੌਕਸ, ਉਹ ਹੋ ਗਈ ਸੀਗੀ। ਫਿਰ ਉਦੋਂ ਨਾ ਮੇਰੇ ਤੋਂ ਸਕਿਨ ਦੀ ਆਪਣੀ ਦੀ ਕੇਅਰ ਬਿਲਕੁਲ ਵੀ ਨਹੀਂ ਸੀ ਕਰ ਹੋਈ ਤੇ ਮੇਰੇ ਫੇਸ ਤੇ ਜਿਹੜੇ ਦਾਗ ਦੂਗ ਜੇ ਹੈਗੇ ਆ, ਉਹ ਫੇਸ ਤੇ ਵੀ ਹੋ ਗਈ ਸੀ ਨਾ। ਫਿਰ ਹੁਣ ਜਿੱਦਣ ਦੀ ਮੈਂ ਠੀਕ ਹੋਈ ਆ, ਮੈਂ ਐਲੋਵੇਰਾ ਜੈਲ ਤਾਂ ਲਾ ਕੇ ਹੀ ਰਾਤ ਨੂੰ ਸੌਂਨੀ ਆ। ਮੈਂ ਦਿਨ 'ਚ ਵੀ ਘਰ ਹੀ ਰਹਿਣਾ ਹੁੰਦਾ, ਇਸ ਕਰਕੇ ਮੈਂ ਦਿਨ 'ਚ ਵੀ ਜਿਹੜਾ ਹੈਗਾ ਲਾ ਲੈਂਦੀ ਹੁੰਦੀ ਆ। ਇਹਨੂੰ ਨਾ ਹੁਣ ਤੁਸੀਂ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਇਹਦੀ ਮਸਾਜ ਕਰ ਲੈਣੀ ਹੈ। ਤੁਸੀਂ ਥੱਲੇ ਨੂੰ ਮਸਾਜ ਨਹੀਂ ਕਰਨੀ, ਤੁਸੀਂ ਐਵੇਂ ਉੱਪਰ ਨੂੰ ਹਨਾ, ਜਿੱਦਾਂ ਆਪਾਂ ਫੇਸ਼ੀਅਲ ਕਰਾਉਂਦੇ ਆ ਜਾ ਕੇ, ਤੁਸੀਂ ਐਵੇਂ ਐਵੇਂ ਮਸਾਜ ਕਰਨੀ ਹੈ, ਠੀਕ ਹੈ ਜੀ। ਉੱਪਰ ਨੂੰ ਕਰਨੀ ਹੈ, ਨੀਚੇ ਨੂੰ ਨਹੀਂ ਕਰਨੀ ਹੈਗੀ। ਜਿਹੜੀ ਸਕਿਨ ਸਾਡੀ ਢਿੱਲੀ ਹੋ ਜਾਂਦੀ ਹੈ ਨਾ, ਉਹ ਵੀ ਵਧੀਆ ਹੋ ਜੂਗੀ।
ਇਹਨੂੰ ਅਸੀਂ ਦਸ ਮਿੰਟ ਜਿਹੜਾ ਹੈਗਾ ਉਹ ਰੱਖਾਂਗੇ। ਜਿੱਥੇ ਵੀ ਤੁਹਾਡੇ ਹੈਗਾ, ਤੁਹਾਨੂੰ ਲੱਗਦਾ ਹੈ ਨਾ ਵੀ ਸਾਡੇ ਆਹ ਜਗ੍ਹਾ ਤੇ ਬਲੈਕਨੈਸ ਹੋ ਗਈ ਹੈ, ਉੱਥੇ ਤੁਸੀਂ ਲਗਾ ਲਓ, ਹੱਥਾਂ ਤੇ, ਗਰਦਨ ਤੇ ਵੀ ਤੁਸੀਂ ਲਗਾ ਸਕਦੇ ਹੋ। ਹੁਣ ਅਸੀਂ ਇਹਨੂੰ ਦਸ ਮਿੰਟ ਰੱਖਾਂਗੇ ਤੇ ਦਸ ਮਿੰਟ ਬਾਅਦ ਜਦੋਂ ਸੁੱਕ ਜੂਗੀ ਹਨਾ, ਫਿਰ ਮੈਂ ਉਦੋਂ ਤੁਹਾਨੂੰ ਮਿਲਦੀ ਆ। ਫਿਰ ਮੈਂ ਬਾਅਦ ਵਿੱਚ ਅਸੀਂ ਵਾਸ਼ ਕਰਾਂਗੇ ਦਸ ਮਿੰਟ ਬਾਅਦ, ਠੀਕ ਹੈ ਜੀ। ਹਾਂਜੀ ਗਾਇਜ਼, ਪੰਦਰਾਂ ਮਿੰਟ ਹੋ ਗਏ ਨੇ ਤੇ ਹੁਣ ਮੈਂ ਇਹਨੂੰ ਵਾਸ਼ ਕਰ ਲੂੰਗੀ। ਵਾਸ਼ ਕਰਨ ਤੋਂ ਬਾਅਦ ਮੈਂ ਫਿਰ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਣੀ ਆ। ਤੇ ਮੈਨੂੰ ਅੰਦਰ ਵਾਸ਼ ਕਰਨ ਜਾਣਾ ਪੈਣਾ ਹੈ ਕਿਉਂਕਿ ਮੈਂ ਬਾਹਰ ਬੈਠੀ ਆ, ਮੌਸਮ ਬਹੁਤ ਵਧੀਆ ਸੀਗਾ, ਇਸ ਕਰਕੇ ਬਾਹਰ ਬੈਠ ਕੇ ਜਿਹੜੀ ਮੈਂ ਵੀਡੀਓ ਸ਼ੂਟ ਕਰਦੀ ਪਈ ਸੀ। ਕੋਈ ਲਾਈਟ ਨਹੀਂ ਹੈਗੀ ਤੇ ਮੈਂ ਤੁਹਾਨੂੰ ਦਿਖਾਨੀ ਆ ਬਾਅਦ ਵਿੱਚ ਵਾਸ਼ ਕਰਕੇ ਆਈ। ਹਾਂਜੀ ਗਾਇਜ਼, ਮੈਂ ਆਪਣਾ ਫੇਸ ਜਿਹੜਾ ਹੈਗਾ ਵਾਸ਼ ਕਰ ਲਿਆ ਹੈ ਤੇ ਹੁਣ ਆਪਾਂ ਨਾ ਇਹ ਤੇ ਐਲੋਵੇਰਾ ਜੈਲ ਹੈਗੀ ਹੈ ਜਿਹੜੀ, ਉਹ ਅਪਲਾਈ ਕਰਾਂਗੇ। ਤੁਸੀਂ ਦੁੱਧ ਵੀ ਲਾ ਸਕਦੇ ਹੋ। ਦੁੱਧ ਮੈਂ ਰਾਤ ਨੂੰ ਜਦੋਂ ਸੌਂਗੀ ਨਾ, ਉਦੋਂ ਕਾਟਨ ਦੇ ਨਾਲ ਲਗਾ ਲੂੰਗੀ, ਕਿਉਂਕਿ ਦੁੱਧ ਤਾਂ ਇੱਕ ਬਹੁਤ ਹੀ ਵਧੀਆ ਜਿਹੜਾ ਹੈਗਾ ਆਪਣੇ ਫੇਸ ਦੇ ਲਈ, ਇਹਦੇ ਨਾਲ ਗੋਰਾ ਚਿੱਟਾ ਜਿਹੜਾ ਹੈਗਾ ਆਪਣਾ ਫੇਸ ਹੋ ਜਾਂਦਾ, ਕੱਚਾ ਦੁੱਧ। ਗਾਇਸ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਸਪੋਰਟ ਕਰਿਓ, ਠੀਕ ਹੈ ਜੀ, ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਤੇ ਇਹ ਵਾਲਾ ਜਿਹੜਾ ਪੈਕ ਹੈਗਾ, ਇਹ ਤੁਸੀਂ ਵੀਕ 'ਚ ਇੱਕ ਦੋ ਵਾਰ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ, ਜੇ ਤੁਹਾਨੂੰ ਰੋਜ਼ ਸਹੀ ਲੱਗਦਾ ਤੇ ਤੁਸੀਂ ਸਿਰਫ ਬੇਸਣ ਨੂੰ ਦੁੱਧ ਦੇ ਵਿੱਚ ਘੋਲੋ ਤੇ ਆਪਣੇ ਫੇਸ ਤੇ ਲਗਾ ਲਓ, ਠੀਕ ਹੈ ਜੀ। ਉਹਦੇ ਵਿੱਚ ਹੋਰ ਕੁਝ ਪਾਉਣ ਦੀ ਲੋੜ ਨਹੀਂ ਹੈਗੀ। ਉਹਦੇ ਨਾਲ ਡੇਲੀ ਜਦੋਂ ਤੁਸੀਂ ਸਵੇਰੇ ਨਹਾਣਾ ਹੈ ਨਾ, ਉਹ ਤੋਂ ਤੁਸੀਂ ਦਸ ਪੰਦਰਾਂ ਮਿੰਟ ਪਹਿਲਾਂ ਦੁੱਧ ਔਰ ਬੇਸਣ ਦਾ ਮਿਕਸ ਕਰਕੇ ਉਹਨੂੰ ਆਪਣੇ ਫੇਸ ਤੇ ਲਗਾਓ ਤੇ ਬਹੁਤ ਹੀ ਜਿਹੜਾ ਤੁਹਾਡਾ ਫੇਸ ਤੇ ਫਰਕ ਪਊਗਾ ਤੇ ਤੁਸੀਂ ਗੋਰੇ ਚਿੱਟੇ ਹੋ ਜਾਓਗੇ। ਲੋਕ ਵੀ ਤੁਹਾਨੂੰ ਪੁੱਛਣਗੇ ਕਿ ਤੁਸੀਂ ਆਪਣੇ ਫੇਸ ਤੇ ਕੀ ਲਾਉਂਦੇ ਹੋ, ਕਿਹੜਾ ਫੇਸ਼ੀਅਲ ਕਰਾਉਂਦੇ ਹੋ, ਤੇ ਤੁਸੀਂ ਮਾਣ ਨਾਲ ਦੱਸੋਗੇ ਕਿ ਹਾਂ, ਮੈਂ ਬਾਹਰ ਤੋਂ ਕੋਈ ਫੇਸ਼ੀਅਲ ਨਹੀਂ ਕਰਾਇਆ, ਮੈਂ ਘਰ ਹੀ ਜਿਹੜਾ ਆਪਣਾ ਸਕਿਨ ਦੀ ਕੇਅਰ ਕਰਦੀ ਹਾਂ ਘਰੇਲੂ ਨੁਸਖਿਆਂ ਦੇ ਨਾਲ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।